ਦੁਕਾਨਦਾਰਾਂ ਦੀ Nagar Nigam ਦੀ ਟੀਮ ਦੇ ਨਾਲ ਜ਼ਬਰਦਸਤ ਬਹਿਸ ਹੋਈ ਹੈ। ਦੁਕਾਨਦਾਰਾਂ ਨੇ Nagar Nigam ਦੀ ਟੀਮ ਦੇ ਉੱਪਰ ਧੱਕੇਸ਼ਾਹੀ ਦੇ ਆਰੋਪ ਲਗਾਏ ਨੇ। ਉਹਨਾਂ ਕਿਹਾ ਕਿ ਧੱਕੇ ਦੇ ਨਾਲ ਸਮਾਨ ਸਾਡਾ ਚੁੱਕਿਆ ਜਾ ਰਿਹਾ ਹੈ। ਗੰਭੀਰ ਆਰੋਪ ਦੁਕਾਨਦਾਰਾਂ ਦੇ ਵੱਲੋਂ Nagar Nigam ਦੀ ਟੀਮ ਦੇ ਉੱਪਰ ਲਗਾਏ ਗਏ ਨੇ। ਇਹ ਤਸਵੀਰਾਂ ਫਗਵਾੜਾ ਤੋਂ ਸਾਹਮਣੇ ਆਈਆਂ ਨੇ। ਫਗਵਾੜਾ ਦੇ ਸਿਨੇਮਾ ਰੋਡ ਅਤੇ ਸਰਾਏ ਰੋਡ ਤੇ ਸਥਿਤ ਮਾਰਕੀਟ ਦੇ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ ਹੈ, ਜਿੱਥੋਂ ਦੇ ਦੁਕਾਨਦਾਰਾਂ ਨੇ Nagar Nigam ਦੀ ਟੀਮ ਦੇ ਉੱਪਰ ਧੱਕੇਸ਼ਾਹੀ ਦੇ ਆਰੋਪ ਲਗਾਏ ਨੇ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਯੈਲੋ ਲਾਈਨ ਸਿਰਫ ਸਿਨੇਮਾ ਰੋਡ ਤੇ ਹੀ ਕਿਉਂ ਲਗਾਈ ਗਈ ਹੈ, ਜਦਕਿ ਬਾਕੀ ਕਿਸੇ ਵੀ ਬਾਜ਼ਾਰ ਦੇ ਵਿੱਚ ਨਹੀਂ ਲਗਾਈ ਗਈ। ਉਹਨਾਂ ਦੱਸਿਆ ਕਿ ਟੀਮ ਵੱਲੋਂ ਜਦੋਂ ਵੀ ਚੈਕਿੰਗ ਕੀਤੀ ਜਾਂਦੀ ਹੈ ਤਾਂ ਸਿਰਫ ਸਿਨੇਮਾ ਰੋਡ ਤੇ ਹੀ ਦੁਕਾਨਦਾਰਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ।
ਭਾਈ, ਮੈਂ ਮੂੰਹ ਤੇ ਕਰਾਉਣਾ, ਮੈਂ ਮੂੰਹ ਭਾਈ, ਮੈਂ ਤੁਹਾਨੂੰ ਰੋਕ ਲਿਆ?
ਰੋਡ ਤੇ ਚੱਲ ਜਾਓ।
ਮੈਂ ਤੁਹਾਨੂੰ ਰੋਕ ਲਿਆ?
ਨਹੀਂ, ਮੈਂ
ਫੇਰ ਮੈਂ ਭਾਜੀ ਕੱਲ ਆ ਕੇ ਇੱਥੇ ਸਾਰਿਆਂ ਨੂੰ ਕਹਿ ਕੇ ਗਿਆ, ਤੁਹਾਨੂੰ ਵੀ ਕਹਿ ਕੇ ਗਿਆ, ਕਿਸੇ ਦਾ ਸਮਾਨ, ਕਿਸੇ ਦਾ ਤੀਲਾ, ਕਿਸੇ ਦਾ ਝਾੜੂ ਦਾ ਤੀਲਾ ਵੀ ਚੱਕਿਆ।
ਮੈਂ ਇਹੀ ਬੇਨਤੀ ਕੀਤੀ, 4 ਤੋਂ 6 ਇਸ ਟਾਈਮ ਲੱਗਾ ਹੋਇਆ, ਆਪਾਂ 20 ਫੁੱਟ ਲਾਂਦੇ ਤੇ ਆਪਾਂ ਨੂੰ 4 ਤੋਂ 6।
ਭਾਜੀ, ਪਤਾ ਕੀ?
ਹੁਣ ਤੁਸੀਂ ਬਾਕੀ ਪਾਸੇ ਸਾਰੇ ਪਾਸੇ ਮੈਨੂੰ ਪਤਾ ਮੈਨੂੰ ਪਤਾ
ਤੁਹਾਨੂੰ ਰਿਕੁਐਸਟ ਹੀ ਕਰਕੇ ਆਇਆ ਨਾ ਭਾਜੀ, ਚੁੱਕ ਲਓ। ਸਮਾਨ ਤਾਂ
ਯੈਲੋ ਲਾਈਨ ਇੱਧਰ ਵੀ ਲੱਗੂਗੀ ਬਾਜ਼ਾਰ।
ਅੱਗੇ ਵੀ ਲੱਗਣੀ ਆ, ਪ੍ਰੋਜੈਕਟ ਚੱਲਦਾ ਪਿਆ ਯਾਰ, ਵੀ ਲੱਗਣੀ ਆ, ਇੱਧਰ ਵੀ
ਇੱਧਰ ਵੀ ਯੈਲੋ ਲਾਈਨ ਸਾਰੇ ਸ਼ਹਿਰ 'ਚ ਲਵਾ ਲਓ।
ਪਾਸੇ ਲਗਵਾ ਲਓ, ਉਸ ਤੋਂ ਬਾਅਦ ਸਾਰੇ ਸ਼ਹਿਰ 'ਚ ਲੱਗ ਗਈ।
ਸਾਰੇ ਪਾਸੇ ਲੱਗਣੀ।
ਆਪਾਂ ਇੱਕ ਇੱਕ ਇੰਚ ਦਾ ਹਿਸਾਬ ਕਰਦੇ ਪਏ ਆਪਾਂ। ਦੇਖੋ, ਮੇਰੀ ਗੱਲ ਸੁਣੋ ਪਹਿਲਾਂ।
ਮੇਰੀ ਗੱਲ ਸੁਣੋ। ਇੰਚ ਦਾ ਕੋਈ ਹਿਸਾਬ ਨਹੀਂ ਕੀਤਾ ਇਹਨਾਂ ਨੂੰ ਪੁੱਛੋ।
ਕਰਦੇ ਪਏ ਤੁਸੀਂ।
ਮੈਨੂੰ ਪਤਾ ਨਹੀਂ ਕੀਤਾ ਤੁਸੀਂ।
ਇਹਨਾਂ ਨੂੰ ਪੁੱਛੋ।
ਹਾਂਜੀ।
ਮੈਂ ਇੰਚ ਦਾ ਹਿਸਾਬ ਮੈਂ ਕਿਹਾ 1 ਫੁੱਟ ਵੱਧ ਕਰ ਲਓ ਬੇਸ਼ੱਕ, ਕੋਈ ਗੱਲ ਨਹੀਂ, ਪਰ ਜ਼ਿਆਦਾ ਬਾਹਰ ਨਾ ਆਇਓ।
ਰੇਹੜੀਆਂ ਮੋਰੇ ਬੈਂਚ ਖਿੱਚ ਲਿਆ।
ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਭਾਜੀ ਥੋੜਾ ਬਹੁਤਾ ਬਾਹਰ ਹੋਊਗਾ।
ਅਸੀਂ ਸਾਰੇ ਬਾਜ਼ਾਰ ਨੇ ਲੱਖਾਂ ਦਾ ਨੁਕਸਾਨ ਝੱਲਿਆ।
ਠੀਕ ਆ, 2 ਮਹੀਨੇ ਕੰਮ ਦੇ ਆ ਭਾਜੀ,
ਕਿਸੇ ਕੋਲ
2 ਮਹੀਨੇ ਕੰਮ ਦੇ ਆਪਾਂ ਤੰਗ ਕਰਦੇ ਪਏ, ਦੱਸੋ ਭਾਜੀ, ਆਣਾ ਹੀ ਪੈਣਾ ਉਹ।
ਦੇਖੋ, ਇੱਕ ਮਿੰਟ
ਭਾਈ, ਸਾਡੇ ਬਾਜ਼ਾਰ ਚ ਇੱਕ ਛੋਟੀ ਰਿਕੁਐਸਟ ਆ, ਸਾਡੇ ਬਾਜ਼ਾਰ ਦੇ ਭਾਈ 100 ਦੇ ਕਰੀਬ ਦੁਕਾਨਾਂ ਬਰਸਾਤਾਂ ਦੇ ਵਿੱਚ ਇਕੱਲੇ ਇਕੱਲੇ ਦੁਕਾਨ
ਮੈਂ ਤੁਹਾਡੇ ਨਾਲ, ਦੇਖੋ, ਮੈਂ ਤੁਹਾਡੇ ਦੇਖੋ, ਮੈਂ ਸਮਝਦਾ।
ਸਾਡੇ ਕੋਲ ਕੋਈ ਨਹੀਂ ਆਇਆ। ਤੁਹਾਡੇ ਨਾਲ ਖੜੇ।
ਤੁਹਾਡਾ ਹੁਕਮ ਮੰਨਦੇ ਆ ਸਾਰੇ।
ਹਾਂਜੀ।
ਤੁਹਾਡਾ ਇੰਸਪੈਕਟਰ ਵਾਧਾ ਕਰਦਾ।
ਅੱਛਾ।
ਉਹ ਪੁੱਛੋ, ਪੁੱਛੋ ਹੁਣੇ ਹੀ। ਅਸੀਂ ਸੀਨੀਅਰ ਬੰਦੇ ਆ ਉਮਰ ਦੇ ਵਿੱਚ, ਸਾਨੂੰ ਹੱਥ ਪਾਉਣ ਲੱਗੇ ਆ।
ਮੈਂ ਕੋਈ ਬਦਕਲਾਮੀ ਕੀਤੀ?
ਨਹੀਂ, ਤੁਹਾਡੀ
ਨਹੀਂ, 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 ਤੁਹਾਡਾ ਰਵੱਈਆ ਬਹੁਤ ਵਧੀਆ।
ਅਸੀਂ ਤੁਹਾਡੀ ਗੱਲ ਕੀਤੀ ਆ।
ਦੱਸੋ ਫਿਰ।
ਤੁਹਾਡਾ ਰਵੱਈਆ ਬਹੁਤ ਵਧੀਆ, ਤੁਹਾਡੇ ਇੰਸਪੈਕਟਰ ਸਾਹਿਬ ਦਾ ਬਹੁਤ ਖਰਾਬ ਰਵੱਈਆ।
ਤੁਹਾਡਾ ਇੰਸਪੈਕਟਰ ਯੈਲੋ ਲਾਈਨ ਨੂੰ ਨਹੀਂ ਕਿਹਾ।
ਯੈਲੋ ਲਾਈਨ ਯਾਰ, ਸਾਰੇ ਇਦਾਂ ਨਾ ਕੋਈ ਯਾਰ ਭਾਜੀ, ਆ ਜਾਓ ਯਾਰ।
ਦੇਖੋ,
ਇਹਨਾਂ ਨੇ ਇਸ਼ੂ ਬਣਾ ਰਹੇ ਤੁਸੀਂ ਯੈਲੋ
ਭਾਜੀ, ਇਸ਼ੂ ਕੋਈ ਨਹੀਂ ਬਣਾ ਰਹੇ ਹੈਗੇ। ਅਸੀਂ ਅੱਗੇ ਨਹੀਂ
ਅਸੀਂ ਮੰਨਦੇ ਹਾਂ ਤੇਰੀ ਗੱਲ।
ਫੇਰ ਜੇ ਕਿੱਥੋਂ ਤੱਕ ਯੈਲੋ ਲਾਈਨ
ਚੱਕ ਤਾਂ ਰਹੇ।
ਤਾਂ ਚੱਕੋ ਪਹਿਲਾਂ ਯੈਲੋ ਲੱਗੀ
ਰੱਖੋ। ਨਹੀਂ, ਇਦਾਂ ਨਹੀਂ ਚੱਲੂਗਾ, ਫਿਰ ਜ਼ਿਆਦਾ ਚਲਾ ਕੇ ਆਓ, ਫਿਰ ਚਲਾ ਕੇ ਆਓ।
ਭਾਈ, ਸਾਰੇ ਪਾਸੇ ਲਗਾ ਲਓ ਨਾ ਪਹਿਲਾਂ, ਉਸ ਤੋਂ ਬਾਅਦ ਆ ਜਾਓ।
ਪਹਿਲਾਂ ਲਗਾ ਲਓ।
ਉੱਥੇ ਲੱਗੀ, ਉੱਥੇ ਦੀ ਪਾਲਣਾ ਤਾਂ ਕਰ ਲਓ।
ਭਾਜੀ, ਨਾਲ ਹੀ ਆ, ਬਹੁਤ ਪਿੱਛੇ ਆ।
ਚਲੋ ਐਦਾਂ ਕਰੋ, ਐਦਾਂ ਕਰੋ, ਐਦਾਂ ਕਰੋ, ਮੰਡੇ ਦਾ।
ਮੇਰਾ ਨਾਮ ਹੈਗਾ ਭਾਜੀ ਗੋਪਾਲ।
ਹਾਂਜੀ ਗੋਪਾਲ ਜੀ, ਕੀ ਕਹਿਣਾ ਚਾਹੁੰਦੇ ਆ?
ਮੈਂ ਭਾਜੀ ਕਹਿਣਾ ਚਾਹੁੰਦਾ ਵਾਂ, ਮਤਲਬ ਕਿ ਸਿਨੇਮਾ ਰੋਡ ਤੇ ਐਕਸ਼ਨ ਕਰਦੇ ਆ ਨਜਾਇਜ਼।
ਅਸੀਂ ਭਾਜੀ ਇਸ ਟਾਈਮ ਆਪਣੀਆਂ ਦੁਕਾਨਾਂ ਤੇ ਕਰਜ਼ੇ ਲੈ ਕੇ ਭਾਜੀ ਕੰਮ ਕਰਦੇ ਪਏ ਆ ਭਾਜੀ ਇਸ ਟਾਈਮ।
ਕਿਹੜੀ ਜਗ੍ਹਾ ਦੁਕਾਨ ਤੁਹਾਡੀ?
ਭਾਜੀ ਆਪਣੀ ਦੁਕਾਨ ਸਿਨੇਮਾ ਰੋਡ ਤੇ ਭਾਜੀ, 7ਵੀਂ 8ਵੀਂ ਦੁਕਾਨ ਆ ਆਪਣੀ। ਬਹੁਤ ਧੱਕਾ ਕਰਦੇ ਪਏ ਭਾਜੀ। ਭਾਜੀ ਸਾਡਾ ਮਤਲਬ ਕਿ 5 ਫੁੱਟ ਤੋਂ ਮਾਲ ਚੱਕ ਕੇ ਲੈ ਕੇ ਗਏ ਆ, ਉਹ ਵੀ ਨਜਾਇਜ਼।
ਪ੍ਰਸ਼ਾਸਨ ਵੱਲੋਂ ਇੱਕ ਯੈਲੋ ਲਾਈਨ ਵੀ ਲਗਾਈ ਗਈ ਹੈ।
ਭਾਜੀ ਉਹ ਲਗਾਈ ਗਈ ਹੈ, ਮੈਂ ਤੁਹਾਡੀ ਗੱਲ ਨਾਲ ਭਾਜੀ ਸਹਿਮਤ ਆ।
ਸਮਾਨ ਤੁਹਾਡਾ ਯੈਲੋ ਲਾਈਨ 'ਚ ਹੁੰਦਾ ਜਾਂ ਯੈਲੋ ਲਾਈਨ ਤੋਂ ਬਾਹਰ?
ਯੈਲੋ ਲਾਈਨ ਤੋਂ ਥੋੜਾ ਜਿਹਾ ਭਾਜੀ ਬਾਹਰ ਆ, ਥੋੜਾ ਜਿਹਾ ਬਾਹਰ ਆ ਯੈਲੋ ਲਾਈਨ ਤੋਂ। ਆ ਯੈਲੋ ਲਾਈਨ ਆ, ਇੱਥੇ ਤੁਹਾਡਾ ਸਮਾਨ ਆ, ਉੱਥੋਂ ਚੱਕ ਕੇ ਲੈ ਕੇ ਭਾਵੇਂ ਹੁਣ ਵੀਡੀਓ ਬਣਾ ਲਓ।
ਤੁਹਾਨੂੰ ਕੋਈ ਹਦਾਇਤਾਂ ਨਹੀਂ ਦਿੱਤੀਆਂ ਉਹਨਾਂ ਨੇ ਯੈਲੋ ਲਾਈਨ ਤੋਂ ਸਮਾਨ ਅੰਦਰ ਰੱਖਣ ਦੀ?
ਭਾਈ ਰਹਿਤਾਂ ਉਹਨਾਂ ਨੇ ਸਾਨੂੰ ਆਹੀ ਦਿੱਤੀਆਂ ਵਾ ਕਿ ਮਤਲਬ ਕਿ ਤੁਸੀਂ ਸਮਾਨ ਆਪਣਾ ਇੱਥੇ ਲਾਓ।
ਹੁਣ ਉਹਨਾਂ ਨੇ ਜਿਹੜਾ ਸਮਾਨ ਤੁਹਾਡਾ ਚੱਕਿਆ, ਯੈਲੋ ਲਾਈਨ ਦੇ ਅੰਦਰੋਂ ਚੱਕਿਆ ਜਾਂ ਯੈਲੋ ਲਾਈਨ ਤੋਂ ਬਾਹਰੋਂ ਚੱਕਿਆ?
ਯੈਲੋ ਲਾਈਨ ਤੋਂ ਅੰਦਰੋਂ ਮਾੜਾ ਜਿਹਾ ਉੱਪਰੋਂ ਚੱਕਿਆ ਜੀ, ਉੱਪਰੋਂ।
ਹਾਂਜੀ।
ਯੈਲੋ ਲਾਈਨ ਦੇ।
ਸਾਰੇ ਦੁਕਾਨਦਾਰ ਇਕੱਠੇ ਹੋ ਕੇ ਇੱਥੇ ਆਏ ਸਰਾਏ ਰੋਡ ਤੇ, ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਭਾਜੀ ਇਹ ਤੁਸੀਂ ਵੀ ਗੱਲ ਕਰੋ।
ਸਾਰੇ ਬਾਜ਼ਾਰ ਲਈ ਚਾਹੀਦੀ ਯੈਲੋ ਲਾਈਨ ਜਿਹੜੀ ਸਾਰੇ ਸ਼ਹਿਰ ਦੇ ਵਿੱਚ ਲੱਗੀ।
ਨਹੀਂ, ਆ ਜਿਹੜੀਆਂ ਰੇੜੀਆਂ ਲੱਗੀਆਂ ਸੀ, ਰੇੜੀਆਂ
ਸਿਨੇਮਾ ਰੋਡ ਦੇ ਉੱਤੇ ਨਹੀਂ
ਜਿਹੜੇ ਅਫਸਰਾਂ ਨੇ ਮੀਡੀਆ ਵਾਲਿਆਂ ਦੇ ਵੀ ਗੁੱਟ ਫੜੇ ਆ, ਜਿਹੜੇ ਅਫਸਰਾਂ ਨੇ ਮੀਡੀਆ ਵਾਲਿਆਂ ਦੇ ਵੀ ਗੁੱਟ ਫੜੇ ਆ, ਜਿਹੜੇ ਉੱਥੇ ਚੱਲਦੇ ਕੈਮਰਿਆਂ ਦੇ ਵਿੱਚ ਮੀਡੀਆ ਦੇ ਵੀ ਗੁੱਟ ਫੜੇ ਆ ਉਹਨਾਂ ਨੇ।
ਰਾਤ ਨੂੰ ਲੱਗ ਜਾਣਾ, ਇੱਧਰ ਵੀ ਦੇਖੋ ਨਾ। ਇਹਨਾਂ ਨੂੰ ਸੋਚਣਾ ਚਾਹੀਦਾ ਨਾ, ਇੱਥੇ ਮੈਨੂੰ ਇੱਕ ਵੀ ਦਿਖਾ ਦਿਓ ਯੈਲੋ ਲਾਈਨ ਲੱਗੀ ਆ।
ਕਾਰਵਾਈ ਹੋਈ?
ਹਾਂਜੀ, ਜ਼ਰੂਰ ਹੋਈ।
ਕਿੱਥੇ ਕਿੱਥੇ ਹੋਈ ਸ਼ਹਿਰ 'ਚ ਜੀ?
ਸਿਨੇਮਾ ਰੋਡ, ਸਰਾਏ ਰੋਡ ਜੀ।
ਤੇ ਸਿਨੇਮਾ ਰੋਡ ਤੇ ਕੀ ਹੋਇਆ ਹੈਗਾ ਮੇਨ ਅੱਜ?
ਭਾਜੀ ਕਾਰਵਾਈ ਕੀਤੀ ਹੈ, ਜਿਹੜੇ ਯੈਲੋ ਲਾਈਨ ਤੋਂ ਬਾਹਰ ਸੀ ਸਿਰਫ ਉਹਨਾਂ ਦਾ ਸਮਾਨ ਅਸੀਂ ਜ਼ਬਤ ਕੀਤਾ।
ਤੇ ਉਹ ਤੋਂ ਇਲਾਵਾ ਕੋਈ ਦੁਕਾਨਦਾਰ ਨਾਲ ਬਹਿਸ ਵੀ ਹੋਈ?
ਇਲਾਵਾ ਦੇਖੋ, ਬਹਿਸ ਤਾਂ ਸਾਡੀ ਕੋਈ ਨਹੀਂ ਹੋਈ। ਦੇਖੋ, ਕੁਝ ਤੁਹਾਨੂੰ ਪਤਾ ਸ਼ਰਾਰਤੀ ਅਨਸਰ ਤਾਂ ਹੁੰਦੇ ਹੀ ਆ ਭਾਜੀ ਵਿੱਚ। ਉਹ ਬਸ ਅੱਗੇ ਖੜ ਗਿਆ ਟਰਾਲੀ ਦੇ, ਮੈਂ ਟਰਾਲੀ ਨਹੀਂ ਜਾਣ ਦੇਣੀ, ਤੁਸੀਂ ਮੈਨੂੰ ਟਾਰਗੇਟ ਕੀਤਾ। ਜਦ ਕਿ ਸਾਡੀ ਕੋਈ ਇੰਟੈਂਸ਼ਨ ਇਦਾਂ ਦੀ ਨਹੀਂ ਹੈ ਵੀ ਅਸੀਂ ਇੱਕ ਬੰਦੇ ਨੂੰ ਟਾਰਗੇਟ ਕਰਨਾ। ਜਿਹੜਾ ਬਾਹਰ ਆ ਭਾਜੀ ਰੂਲ ਨੂੰ ਫੋਲੋ ਨਹੀਂ ਕਰਦਾ, ਉਹਦੇ ਤੇ ਤਾਂ ਕਾਰਵਾਈ ਨਿਸ਼ਚਿਤ ਹੈ।
ਜਦੋਂ ਅਸੀਂ ਸਵੇਰੇ ਗਏ ਆ ਤੇ ਪ੍ਰਧਾਨ ਜੀ ਦੁਕਾਨਾਂ ਬੰਦ ਕਰਾਉਂਦੇ ਸੀਗੇ।
ਹਾਂਜੀ।
ਤੇ ਨਾ ਤਾਂ ਉਹਨਾਂ ਦਾ ਕਹਿਣਾ ਮੰਨਿਆ, ਨਾ ਤੁਹਾਡਾ ਕਹਿਣਾ ਮੰਨਦੇ ਆ।
ਹਾਂਜੀ।
ਤੇ ਅੱਗੇ ਕੀ ਕਾਰਵਾਈ ਹੋਗੀ ਸਖਤ ਜੇ ਨਹੀਂ ਮੰਨਦੇ ਆ ਤੇ ਅੱਗੇ ਆਉਣ ਵਾਲੇ ਟਾਈਮ?
ਇਹਦੇ ਵਿੱਚ ਜੋ ਪ੍ਰਸ਼ਾਸਨ ਦਾ ਹੁਕਮ ਹੋਊਗਾ, ਸਾਡੇ ਏਡੀਸੀ ਮੈਡਮ ਦਾ, ਮੇਅਰ ਸਾਹਿਬ ਦਾ, ਉਹਦੇ ਅਕੋਰਡਿੰਗ ਕਾਰਵਾਈ ਹੋ ਜਾਏਗੀ ਜੀ।
ਐਡੀਸ਼ਨ ਦੱਸਿਆ ਜਾਊਗਾ ਕਿ ਸਿਨੇਮਾ ਰੋਡ ਦੇ ਉੱਤੇ ਬੰਦੇ ਸ਼ਰਾਰਤੀ ਹੈਗੇ ਆ?
ਹਾਂਜੀ, ਜ਼ਰੂਰ ਦੱਸਾਂਗੇ।
ਵੀਡੀਓਗ੍ਰਾਫੀ ਹੈ ਸਾਡੇ ਆਏ ਆ।
ਸਾਡੇ ਕੋਲ ਵੀਡੀਓਗ੍ਰਾਫੀ ਆਉਣਾ ਦੀ।
ਅਸੀਂ ਪਹਿਲਾਂ ਵੀਡੀਓਗ੍ਰਾਫੀ ਦਿਖਾਉਂਗੇ ਮੈਡਮ ਨੂੰ ਕਿ ਇਹਨਾਂ ਸ਼ਰਾਰਤੀ ਅਨਸਰਾਂ ਦਾ ਕੀ ਕੀਤਾ ਜਾਣਾ ਹੈਗਾ। ਅਸੀਂ ਬਿਲਕੁਲ ਤੁਸੀਂ ਆਉਣ ਵਾਲੇ ਟਾਈਮ 'ਚ ਇਹਨਾਂ ਤੇ
ਉਧਰ ਅੰਦਰ ਰੱਖੋ ਇਹਨੂੰ।